ਸਤਿ ਸ੍ਰੀ ਅਕਾਲ ਜੀ, Cheere chunia boutique ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਆਪਾਂ ਸ਼ਰਟ ਦੀ ਕਟਿੰਗ ਬਾਰੇ ਦੱਸ ਰਹੇ ਹਾਂ। ਪੰਜਾਬੀ ਸੂਟ ਸ਼ਰਟ ਦੀ ਕਟਿੰਗ ਹੈਗੀ। ਇਹ ਵਾਲੀ ਹੈਗੀ ਸ਼ਰਟ ਜਿਹੜੀ ਛੋਟੇ ਚਾਕਾਂ ਵਾਲੀ ਸ਼ਰਟ ਹੈ। ਛੋਟੇ ਚਾਕਾਂ ਵਾਲੀ ਦੇ ਵਿੱਚ ਖਾਸ ਗੱਲਾਂ ਧਿਆਨ ਦੇਣ ਯੋਗ ਹੁੰਦੀਆਂ ਨੇ। ਜਿਹੜੀ ਛੋਟੇ ਚਾਕਾਂ ਵਾਲੀ ਸ਼ਰਟ ਹੁੰਦੀ ਆ, ਉਹ ਨਾ ਲੂਜ਼ ਫਿਟਿੰਗ ਦੇ ਵਿੱਚ ਹੁੰਦੀ ਆ। ਫਿਟਿੰਗ ਚਾਹੇ ਦੀ ਉੱਪਰੋਂ ਆਪਾਂ ਬਿਲਕੁਲ ਸੇਮ ਰੱਖ ਲਈਏ, ਬਟ ਜਿਹੜੀ ਇਹਦੀ ਹਿੱਪ ਹੁੰਦੀ ਆ, ਉਹ ਆਪਾਂ ਨੂੰ ਲੂਜ਼ ਰੱਖਣੀ ਪੈਂਦੀ ਆ। ਹਿੱਪ ਜਾਣੀ ਕਿ ਚਾਹੀਦੀ ਉਨੀ ਹੀ ਰੱਖ ਲਓ, ਬਟ ਇਸ ਤੋਂ ਅੱਗੇ ਜਾ ਕੇ ਆਪਾਂ ਨੂੰ ਲੂਜ਼ਿੰਗ ਪਾਉਣੀ ਪੈਂਦੀ ਆ, ਠੀਕ ਹੈ। ਉਹਦੀ ਆਪਾਂ ਕਟਿੰਗ ਬਾਰੇ ਦੱਸ ਰਹੇ ਹਾਂਗੇ। ਸਭ ਤੋਂ ਪਹਿਲਾਂ ਮੇਨ ਜਿਹੜਾ ਇਹਦਾ ਨਾਪ ਹੈਗਾ, ਉਹ ਦੱਸਦੇ ਹਾਂ। ਸਭ ਤੋਂ ਪਹਿਲਾਂ ਕਮੀਜ਼ ਦੀ ਲੰਬਾਈ ਹੈਗੀ ਹੈ 40 ਇੰਚ ਤਿਆਰ, ਠੀਕ ਹੈ, ਤੇ ਘੇਰਾ ਹੈਗਾ 25.5 ਤਿਆਰ, ਔਰ ਛਾਤੀ ਹੈਗੀ ਹੈ 21, ਕਮਰ 19.5 ਤੇ ਹਿੱਪ 23.5, ਠੀਕ ਹੈ ਜੀ। ਸਾਈਡ ਸੀਨ ਹੈ ਜਿਹੜੀ 20 ਇੰਚ ਹੈ, 20 ਇੰਚ ਹੈਗੀ। ਤਾਂ ਕਰਕੇ ਹੁਣ ਆਪਾਂ ਚਲੋ ਸਭ ਤੋਂ ਪਹਿਲਾਂ ਲੈਂਥ ਲੈਣੀ ਆ। ਜਿੱਦਾਂ ਆਪਾਂ ਨੇ ਲੈਂਥ 40 ਤਿਆਰ, ਕਮੀਜ਼ ਹੈ ਜਿਹੜੀ ਉਹ 40 ਤਿਆਰ ਹੈਗੀ, ਦੇਖੋ ਹਨਾ। 40 ਦੇ ਵਿੱਚ ਆਪਾਂ 3 ਇੰਚ ਐਡ ਕਰਾਂਗੇ। ਕਿਉਂ ਕਰਾਂਗੇ 3 ਇੰਚ? 2.5 ਇੰਚ ਆਪਾਂ ਨੂੰ ਨੀਚੇ ਫੋਲਡਿੰਗ ਲਈ ਚਾਹੀਦਾਗਾ, ਔਰ ਅੱਧਾ ਇੰਚ ਆਪਾਂ ਨੂੰ ਉੱਪਰ ਜਿੱਥੇ ਆਪਾਂ ਤੀਰੇ ਵਾਲੀ ਸਿਲਾਈ ਲਗਾਉਣੀ ਹੁੰਦੀ ਹੈ ਮੋਢਿਆਂ ਵਾਲੀ, ਉਹਦੇ ਲਈ ਚਾਹੀਦਾ ਹੁੰਦਾ। 3 ਇੰਚ ਆਪਾਂ ਤਾਂ ਪਲੱਸ ਕਰਦੇ ਹਾਂ। ਤਾਂ 40 ਦੇ ਵਿੱਚ 3 ਐਡ ਕੀਤੇ, 43 ਇੰਚ ਆਪਾਂ ਨੂੰ ਲੈਂਥ ਵਾਈਜ਼ ਆਪਾਂ ਨੂੰ ਕੱਪੜਾ ਚਾਹੀਦਾ ਸੀ, ਠੀਕ ਹੈ। 43 ਇੰਚ ਦੋ ਵਾਰ ਕਰਕੇ ਸ਼ਰਟ ਦੇ ਦੋ ਪੱਲੇ ਹੋ ਗਏ ਇਹ। ਇਸ ਤੋਂ ਬਾਅਦ ਜਿਹੜੀ ਹੈਗੀ ਇਹਦੀ ਮਤਲਬ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਚੀਜ਼ ਮੇਨ, ਲੰਬਾਈ ਤਾਂ ਆਪਾਂ ਨੇ ਨਾਪ ਲਈ ਹੈ 3 ਇੰਚ ਵੱਧ ਕਰਕੇ, ਬਟ ਹੁਣ ਆਪਾਂ ਚੌੜਾਈ ਕਿੱਦਾਂ ਨਾਪਾਂਗੇ? ਚੌੜਾਈ ਨਾਪਣ ਲਈ ਸਭ ਤੋਂ ਪਹਿਲਾਂ ਤੁਸੀਂ ਦੇਖਣਾ ਘੇਰਾ ਵੱਧ ਆ ਜਾਂ ਫਿਰ ਹਿੱਪ ਵੱਧ ਆ। ਇਹਨਾਂ ਦੋਨਾਂ ਚੀਜ਼ਾਂ ਚੋਂ ਜਿਹੜੀ ਚੀਜ਼ ਵੱਧ ਹੈ, ਉਹਦੇ ਵਿੱਚ 3 ਇੰਚ ਐਡ ਕਰਾਂਗੇ ਆਪਾਂ। ਘੇਰਾ ਜਾਂ ਹਿੱਪ ਦੋਨਾਂ ਚੋਂ ਜੋ ਵੀ ਵੱਧ ਹੈ, ਉਹਦੇ ਵਿੱਚ 3 ਇੰਚ ਐਡ ਕਰਾਂਗੇ। ਤਾਂ ਹੁਣ ਆਪਣਾ ਦੇਖੋ ਘੇਰਾ ਹੈਗਾ 25.5 ਔਰ ਆਪਣੀ ਹਿੱਪ ਹੈਗੀ ਆ 23.5, ਤਾਂ ਕਰਕੇ ਘੇਰਾ ਵੱਧ ਹੈ, ਘੇਰੇ ਦੇ ਵਿੱਚ 3 ਇੰਚ ਐਡ ਕਰਾਂਗੇ। ਮੀਨਸ ਕਿ 25.5 ਹੈ ਤਾਂ ਆਪਾਂ 28.5 ਇੰਚ ਕੱਪੜਾ ਲਵਾਂਗੇ, ਠੀਕ ਹੈ ਜੀ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ 28 ਵੀ ਲੈ ਸਕਦੇ ਹਾਂ, ਕੋਈ ਚੱਕਰ ਨਹੀਂ ਹੈਗਾ, 28 ਇੰਚ ਵੀ ਆਪਾਂ ਲੈ ਸਕਦੇ ਹਾਂ, ਕਿਉਂਕਿ ਆਪਣੀ ਹਿੱਪ ਆ ਜਿਹੜੀ ਆਲਰੇਡੀ ਘੇਰੇ ਤੋਂ ਘੱਟ ਹੈਗੀ, ਉਹ ਹੈਗੀ ਆ 23.5, ਘੇਰਾ ਹੈਗਾ 25.5, ਤਾਂ ਆਪਾਂ 2.5 ਇੰਚ ਵੀ ਐਡ ਕਰ ਸਕਦੇ ਹਾਂ। ਤਾਂ 28.5 ਲੈਣ ਦੀ ਲੋੜ ਨਹੀਂ, ਤਾਂ ਆਪਾਂ 28 ਵੀ ਲੈ ਸਕਦੇ ਹਾਂ, ਠੀਕ ਹੈ ਜੀ। ਤਾਂ ਹੁਣ ਆਪਾਂ ਨੇ ਜਿਹੜੀ ਚੌੜਾਈ ਹੈਗੀ ਉਹ ਇਸ ਤਰ੍ਹਾਂ ਮੀਨਜ਼ ਓਪਨ ਕਰਕੇ ਦੇਖੋ, ਲੰਬਾਈ ਤਾਂ ਆਪਾਂ ਨੇ ਲੈ ਲਈ ਸੀ, ਦੇਖੋ 40 ਦੇ ਵਿੱਚ 3 ਇੰਚ ਐਡ ਕੀਤਾ, 43 ਲੈਂਥ ਲੈ ਲਈ। ਆਹ ਵਾਲੇ ਦੋ ਪੀਸ ਨੇਗੇ ਇਦਾਂ, ਆ ਵੀ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੇ ਆ। ਲਓ ਜੀ, ਇਦਾਂ ਦੋ ਪੀਸ ਨੇ, ਲੰਬਾਈ ਲੈ ਲਈ ਆ। ਚੌੜਾਈ ਹੁਣ ਇਹਨਾਂ ਦੀ ਆਪਾਂ 28 ਇੰਚ ਲਵਾਂਗੇ, ਤਾਂ ਚੌੜਾਈ ਦੇ ਲਈ ਵੀ ਆਪਾਂ 28 ਇੰਚ ਮੈਜ਼ਰ ਕਰਾਂਗੇ ਇਦਾਂ।
ਲਓ ਜੀ, ਇਹ ਪੂਰੀ 28 ਇੰਚ ਹੈਗੀ, ਠੀਕ ਹੈ। 28 ਇੰਚ ਆਪਾਂ ਨੇ ਇਹਦੀ ਚੌੜਾਈ ਲਈ ਹੈ ਦੋਨੋਂ ਪੱਲਿਆਂ ਦੀ, ਠੀਕ ਹੈ। ਦੋ ਪੱਲੇ ਉਤਰ ਗਏ ਆਪਣੀ ਸ਼ਰਟ ਦੇ, ਜਿਹੜਾ ਸਾਈਡਾਂ ਤੇ ਕੱਪੜਾ ਬਚੂਗਾ ਉਹ ਆਪਣਾ ਐਕਸਟਰਾ ਹੋਊਗਾ, ਉਹ ਆਪਾਂ ਕਾਸੇ ਦੇ ਹੋਰ ਲਈ ਯੂਜ਼ ਕਰਾਂਗੇ। ਇਹ ਮੈਂ ਪੱਲੇ ਪਹਿਲਾਂ ਉਤਾਰ ਲਏ ਸੀ ਦੋਨੋਂ, ਕਮੀਜ਼ ਦੀ ਮਤਲਬ ਕੱਪੜੇ ਸੀ ਜਿਹੜੇ ਉਤਾਰ ਲਏ ਸੀ। ਜਿੱਥੇ ਤੁਹਾਨੂੰ ਨਹੀਂ ਪਤਾ ਲੱਗੂ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ, ਆਪਾਂ ਦੁਬਾਰਾ ਸਾਰੇ ਡਾਊਟ ਹੈ ਜਿਹੜੇ ਕਲੀਅਰ ਕਰਾਂਗੇ। ਇਹਦੀ ਇਦਾਂ ਸੈਂਟਰ ਮਤਲਬ ਫੋਲਡ ਕਰਕੇ ਇਹਦੀ ਨਾ ਇਦਾਂ ਕਰੀਜ਼ ਲਾਈਨ ਬਣਾ ਲੈਣੀ ਆ, ਜਿੱਦਾਂ ਮੈਂ ਬਣਾਈ ਹੋਈ ਆ। ਜਿਹੜੀ ਸਿੱਧੀ ਸਾਈਡ ਆ ਉਹ ਤਾਂ ਅੰਦਰ ਜਾਏਗੀ ਔਰ ਉਲਟੀ ਸਾਈਡ ਉੱਪਰ ਰਹੇਗੀ, ਮੀਨਜ਼ ਕਿ ਉਲਟੀ ਤਹਿ ਕਰਨੀ ਹੈ ਇਹਦੀ। ਸਿੱਧੀ ਸਾਈਡ ਅੰਦਰ ਔਰ ਉਲਟੀ ਸਾਈਡ ਉੱਪਰ ਹੈ, ਠੀਕ ਹੈ। ਇਦਾਂ ਕਰੀਜ਼ ਲਾਈਨਾਂ ਬਣਾ ਲਾਂਗੇ ਦੋਨੇ ਪੀਸਾਂ ਦੀਆਂ। ਹੁਣ ਇੱਕ ਚੀਜ਼ ਹੋਰ ਧਿਆਨ ਦੇਣ ਯੋਗ ਹੈ। ਦੇਖੋ ਤੁਸੀਂ, ਇਹਦੇ ਦੋ ਪੀਸ ਨੇਗੇ, ਪੀਸ ਤਾਂ ਦੋਨੇ ਸੇਮ ਕੱਟੇ ਹੋਏ ਨੇ, ਸੇਮ ਹੀ ਚੌੜਾਈ ਦੇ ਨੇ, ਸੇਮ ਹੀ ਲੰਬਾਈ ਦੇ ਨੇ, ਬਟ ਇਹਦੇ ਵਿੱਚ ਇੱਕ ਚੀਜ਼ ਦੇਖਣੀ ਹੈ, ਜੇ ਤੁਹਾਡੇ ਸੂਟ ਦੇ ਵਿੱਚ ਪ੍ਰਿੰਟ ਹੈਗਾ, ਜਿੱਦਾਂ ਇਹਦੇ ਵਿੱਚ ਪ੍ਰਿੰਟ ਹੈਗਾ, ਇਹਨਾਂ ਦੇ ਜਿਹੜੇ ਫਲਾਵਰਾਂ ਦੇ ਮਤਲਬ ਫੇਸ ਨੇ ਉਹ ਕਿੱਧਰ ਜਾ ਰਹੇ ਨੇ, ਉਹ ਚੀਜ਼ ਚੈੱਕ ਕਰਨੀ ਆ। ਜਿੱਦਾਂ ਆਪਾਂ ਨੇ ਨੋਟ ਕਰ ਲੈਣਾਗਾ, ਜਿੱਦਾਂ ਇਹ ਵਾਲੇ ਫਲਾਵਰ ਹੈਗੇ ਦੇਖੋ ਹਨਾ, ਇਹਨਾਂ ਦੇ ਫੇਸ ਤਾਂ ਉੱਪਰ ਨੂੰ ਜਾ ਰਿਹਾ ਇਹ ਵਾਲੀ ਲਾਈਨ ਦੇ, ਔਰ ਜਿਹੜੇ ਆਹ ਵਾਲੇ ਫਲਾਵਰ ਆ ਇਹਨਾਂ ਦੇ ਇੱਧਰ ਨੂੰ ਜਾ ਰਹੇ ਆ, ਫੇਰ ਇਹਨਾਂ ਦੇ ਇੱਧਰ ਜਾ ਰਹੇ ਆ, ਤਾਂ ਕਰਕੇ ਕੋਈ ਪੁੱਠ ਸਿੱਧ ਨਹੀਂ ਹੈਗੀ ਇਹਦੇ ਵਿੱਚ, ਠੀਕ ਹੈ। ਮੇਨ ਜੋ ਚੀਜ਼ ਵੱਡੀ ਦਿਖ ਰਹੀ ਹੈ ਇਹਦੇ ਵਿੱਚ ਆਪਾਂ ਨੂੰ, ਲਾਈਕ ਆਹ ਪੱਤੀਆਂ ਨੇ, ਇਹ ਵੀ ਇੱਧਰ ਇਹ ਉੱਪਰ ਨੂੰ ਜਾ ਰਹੀਆਂ ਨੇ, ਇਹਨਾਂ ਦਾ ਫੇਸ ਆਹ ਪੱਤੀਆਂ ਦਾ ਇੱਧਰ ਨੂੰ ਆ ਰਿਹਾ, ਤਾਂ ਕਰਕੇ ਕੋਈ ਪੁੱਠ ਸਿੱਧ ਨਹੀਂ। ਅਗਰ ਤੁਹਾਡੇ ਸੂਟ ਦੇ ਵਿੱਚ ਪੁੱਠ ਸਿੱਧ ਹੈ ਤਾਂ ਤੁਸੀਂ ਨੇ ਆਪਣੀ ਮਤਲਬ ਉਹ ਪੁੱਠ ਸਿੱਧ ਦਾ ਧਿਆਨ ਰੱਖਣਾ ਗਾ। ਤਾਂ ਫਿਰ ਹੁਣ ਇਹਦੇ ਵਿੱਚ ਕੋਈ ਪੁੱਠ ਸਿੱਧ ਨਹੀਂ, ਤਾਂ ਇਦਾਂ ਹੀ ਇਹਦੇ ਉੱਪਰ ਆਪਾਂ ਇਹ ਪੀਸ ਨੂੰ ਰੱਖ ਦੇਵਾਂਗੇ। ਇੱਕ ਚੀਜ਼ ਹੋਰ ਧਿਆਨ ਰੱਖਣੀ ਆ, ਦੇਖੋ ਪੁੱਠ ਸਿੱਧ ਵੀ ਦੇਖ ਲਈ ਆਪਾਂ ਨੇ, ਸਾਰਾ ਕੁਝ ਦੇਖ ਲਿਆ ਨਾ, ਫੋਲਡ ਵੀ ਕਰ ਲਿਆ। ਹੁਣ ਜਿਹੜੀ ਖੁੱਲੀਆਂ ਸਾਈਡਾਂ ਨੇ, ਚਾਰੋਂ ਖੁੱਲੇ ਪੀਸ ਤੁਹਾਡੇ ਵੱਲ ਹੋਣੇ ਚਾਹੀਦੇ ਆ, ਇਦਾਂ ਚਾਰੋਂ ਪੀਸ ਤੁਹਾਡੇ ਵੱਲ ਹੋਣੇ ਚਾਹੀਦੇ ਜਿੱਧਰੋਂ ਤੁਸੀਂ ਕਟਿੰਗ ਕਰ ਰਹੇ ਹੋ। ਮੇਨ 'ਚ ਫੋਲਡਿੰਗ ਵਾਲੇ ਪਾਸੇ ਜਿਹੜੇ ਹੈਗੇ ਨੇ ਉਹ ਪਰਲੀ ਸਾਈਡ ਹੋਣੇ ਚਾਹੀਦੇ ਆ, ਓਪੋਜ਼ਿਟ ਸਾਈਡ ਉੱਧਰ। ਤਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਵਿਛਾ ਲਵਾਂਗੇ ਸਾਰੇ ਨੂੰ ਸਹੀ ਕਰਕੇ। ਹੁਣ ਆਪਾਂ ਨੂੰ ਸਭ ਤੋਂ ਪਹਿਲਾਂ ਕੀ ਚਾਹੀਦਾ ਹੈਗਾ? ਸਭ ਤੋਂ ਪਹਿਲਾਂ ਆਪਾਂ ਤੀਰਾ ਮੈਜ਼ਰ ਕਰਾਂਗੇ। ਤੀਰਾ ਜਿੰਨਾ ਹੈਗਾ, ਕਸਟਮਰ ਦਾ ਤੁਸੀਂ ਨਾਪ ਲਿਆ ਹੋਣਾ ਪਹਿਲਾਂ, ਜਿੰਨਾ ਤੁਹਾਡਾ ਤੀਰਾ ਹੈਗਾ, ਤੀਰਾ ਹੈਗਾ 12.5 ਇੰਚ, ਰੈਡੀ 12.5, ਮੀਨਜ਼ ਕਿ ਆਪਾਂ ਨੇ 13.5 ਇੰਚ ਕਟਾਈ ਕਰਾਂਗੇ, 1 ਇੰਚ ਵਧਾ ਕੇ ਕਰਾਂਗੇ, ਕਿਉਂਕਿ ਅੱਧਾ ਅੱਧਾ ਇੰਚ ਦੋਨੇ ਪਾਸੇ ਮਾਰਜਨ ਸਲਾਈਆਂ ਦਾ, ਮੋਢਿਆਂ ਦੀਆਂ ਸਲਾਈਆਂ ਜਾਣਗੀਆਂ ਜਿੱਥੇ ਆਪਾਂ ਬਾਹਾਂ ਅਟੈਚ ਕਰਨੀਆਂ ਨੇ। ਤਾਂ 13.5 ਤੇ ਪਹਿਲਾਂ ਆਪਾਂ ਇਦਾਂ ਕਰਕੇ ਸੈਂਟਰ ਕੱਢ ਲਵਾਂਗੇ। 13.5 ਤੇ ਇੰਚੀ ਟੇਪ ਰੱਖਿਆ, ਸੈਂਟਰ ਆ ਗਿਆ। ਕਿੰਨਾ ਕਿੰਨਾ ਆਇਆ ਤੀਰਾ ਤੁਸੀਂ ਦੇਖੋ, 6.75, 6.75 ਇੰਚ ਆਪਾਂ ਤੀਰੇ ਦੀ ਕਟਾਈ ਕਰਾਂਗੇ। ਹੁਣ ਤੀਰਾ ਜਦੋਂ ਕੱਟਣਾਗਾ ਉਦੋਂ ਆਪਾਂ ਨੂੰ ਸਿਰਫ ਇੰਨੇ ਕੱਪੜੇ ਦੀ ਲੋੜ ਆ। ਲਓ ਜੀ, ਜਦੋਂ ਆਪਾਂ ਨੇ ਤੀਰਾ ਕੱਟਣਾ ਉਦੋਂ ਕੀ ਚੀਜ਼ ਦੇਖਣੀ ਆ, ਜਿਹੜੇ ਬੰਦ ਪਾਸੇ ਨੇ ਉਹ ਦੋਨੋਂ ਪਰਲੀ ਸਾਈਡ ਨੇ, ਚਾਰੋਂ ਪਾਸੇ ਇੱਧਰ ਖੁੱਲੇ ਨੇ, ਠੀਕ ਹੈ। ਤਾਂ ਬੰਦ ਵਾਲੀ ਸਾਈਡ ਤੋਂ ਇਦਾਂ ਤਾਂ ਇੱਧਰ ਨੂੰ ਆਪਾਂ 6.75 ਤੇ ਨਿਸ਼ਾਨ ਲਗਾਵਾਂਗੇ। ਪਲੀਜ਼ ਆਹ ਜ਼ਰੂਰ ਧਿਆਨ ਦੇਣਾ ਕਿ ਬੰਦ ਵਾਲੀ ਸਾਈਡ ਤੋਂ ਖੁੱਲੇ ਵੱਲ ਨੂੰ ਆਉਣਾ, 6.75 ਤੇ ਆਪਾਂ ਨੇ ਨਿਸ਼ਾਨ ਲਗਾਇਆ, ਰਾਈਟ। ਫਿਰ ਇਸ ਤੋਂ ਬਾਅਦ ਅੱਧੇ ਇੰਚ ਦੀ ਡਾਊਨ ਕਾਟ ਦੇਣੀ ਆਪਾਂ ਨੇ ਇਸ ਤਰ੍ਹਾਂ ਤਿਰਸੀ, ਇਸ ਤਰ੍ਹਾਂ, ਠੀਕ ਹੈ। ਇਹ ਦੇਣ ਤੋਂ ਬਾਅਦ ਆਪਾਂ ਇਹ ਜਿਹੜਾ ਬਾਕਸ ਹੈ ਉਹ 7 ਇੰਚ ਦਾ ਰੈਡੀ ਕਰਾਂਗੇ, 7 ਇੰਚ ਦਾ, ਠੀਕ ਹੈ ਜੀ, 7 ਇੰਚ। ਤਾਂ ਇਸੇ ਤਰ੍ਹਾਂ ਹੀ ਇੱਥੋਂ ਵੀ ਆਪਾਂ ਇੱਕ ਵਾਰ, ਤਾਂ ਕਿ ਆਪਣੀ ਲਾਈਨ ਹੈ ਜਿਹੜੀ ਉਹ ਬਿਲਕੁਲ ਸਿੱਧੀ ਹੋਵੇ, ਤਾਂ ਇੱਥੋਂ ਵੀ ਆਪਾਂ 6.75 ਤੇ ਨਿਸ਼ਾਨ ਲਗਾਵਾਂਗੇ। ਲਓ ਜੀ, ਇਹਨੂੰ ਆਪਾਂ ਹੁਣ ਮਿਲਾ ਦੇਵਾਂਗੇ। ਮਿਲਾ ਕੇ ਇੱਕ ਬਾਕਸ ਰੈਡੀ ਹੋ ਗਿਆ ਇਦਾਂ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਤੁਸੀਂ ਨੇ ਆਪਣੀ ਜਿਹੜੀ ਹੈਗੀ ਛਾਤੀ ਮੈਜ਼ਰ ਕਰਨੀ ਆ, ਛਾਤੀ ਕਿੰਨੀ ਹੈਗੀ। ਲਾਈਕ ਇਹਨਾਂ ਦੀ ਛਾਤੀ ਹੈਗੀ ਆ 21 ਇੰਚ ਛਾਤੀ ਹੈਗੀ, ਬ੍ਰੈਸਟ ਹੈਗੀ ਹੈ 21 ਇੰਚ। 21 ਦਾ ਹਾਫ ਲਵਾਂਗੇ ਆਪਾਂ, 21 ਦਾ ਹਾਫ ਹੋ ਗਿਆ 10.5 ਇੰਚ। 10.5, 21 ਦਾ ਹਾਫ ਹੋ ਗਿਆ 10.5, ਠੀਕ ਹੈ ਜੀ। ਤਾਂ ਫਿਰ ਇਸ ਤੋਂ ਬਾਅਦ ਜਿਹੜੀ ਹੁਣ ਮੋਢੇ ਦੀ ਕਾਟ ਹੈ ਉਹ ਚੰਗੀ ਤਰ੍ਹਾਂ ਸਮਝ ਲਓ ਕਿਸ ਤਰ੍ਹਾਂ ਪਾਉਣੀ ਆ। ਬਹੁਤ ਭੈਣਾਂ ਦੀ ਮੈਨੂੰ ਫੋਨ ਕਾਲਸ ਆਉਂਦੀਆਂ ਨੇ, ਇੰਸਟਾ ਦੇ ਉੱਪਰ ਵੀ ਆਪਾਂ ਵੀਡੀਓ ਪਾਉਣੇ ਹੁੰਦੇ ਆ, Cheere chunia 123 ਨੇਮ ਤੇ ਆਪਣੀ ਇੰਸਟਾ ਦੀ ਆਈਡੀ ਆ, ਤੁਸੀਂ ਉੱਥੇ ਵੀ ਚੈੱਕ ਕਰ ਸਕਦੇ ਹੋ। ਤੇ ਦੇਖੋ ਹੁਣ ਜਿਹੜੀ ਆਪਾਂ ਮੋਢਿਆਂ ਵਾਲੀ ਕਾਟ ਆ ਉਹ ਕਿਸ ਤਰ੍ਹਾਂ ਪਾਉਣੀ ਆ ਪੂਰੀ ਡਿਟੇਲ ਦੇ ਵਿੱਚ ਦੱਸ ਰਹੀ ਆ। ਜਿੱਦਾਂ ਇਹ ਵਾਲਾ ਇੱਥੇ ਤੱਕ ਦਾ ਆਪਣਾ ਹੈਗਾ ਸੀ ਛਾਤੀ ਦਾ ਨਿਸ਼ਾਨ, ਠੀਕ ਹੈ। ਛਾਤੀ ਦੇ ਨਿਸ਼ਾਨ ਤੋਂ ਲੈ ਕੇ ਆ 7 ਇੰਚ ਦਾ ਬਾਕਸ ਹੈ ਜਿਹੜਾ, ਇਹਦਾ ਹਾਫ ਕਰ ਲਓ ਇਦਾਂ, ਆ ਗਿਆ ਸੈਂਟਰ ਇਹਦਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੁਣ ਇਹ ਕਿੰਨਾ ਆ ਗਿਆ ਟੋਟਲ ਸੀ ਇਹ ਆਪਣਾ 3.75, 3.75 ਦਾ ਹਾਫ ਆ ਗਿਆ ਇੱਥੇ 2, 1.75 ਤੋਂ ਇੱਕ ਸੂਤ ਉੱਤੇ ਆ ਗਿਆ, ਠੀਕ ਹੈ ਜੀ। ਤਾਂ ਫਿਰ ਹੁਣ ਇਹਦਾ ਮਤਲਬ ਜਿੰਨਾ 1.75 ਤੋਂ ਇੱਕ ਸੂਤ ਮਤਲਬ ਉੱਤੇ ਆ, 2 ਤੋਂ ਘੱਟ ਹੈ, ਯਾਨੀ 1.75 ਤੋਂ ਇੱਕ ਸੂਤ ਉੱਤੇ ਆ। ਤਾਂ ਇਸੇ ਤਰ੍ਹਾਂ ਹੀ 1.75 ਤੋਂ ਇੱਕ ਸੂਤ ਉੱਤੇ ਇਧਰਲੀ ਸਾਈਡ ਤੇ ਆਪਾਂ ਨਿਸ਼ਾਨ ਲਗਾ ਦੇਵਾਂਗੇ। ਇਹ ਨਿਸ਼ਾਨ ਲਗਾ ਕੇ ਇਹਨਾਂ ਦੀ ਆਪਾਂ ਇਦਾਂ ਗੁਲਾਈ ਦੇ ਦੇਵਾਂਗੇ। ਇਹ ਹੋ ਗਈ ਫਰੰਟ ਪੀਸ ਦੀ ਕਾਟ, ਠੀਕ ਹੈ, ਸ਼ਰਟ ਦੇ ਫਰੰਟ ਪੀਸ ਦੀ ਕਾਟ। ਔਰ ਹੁਣ ਆਪਾਂ ਨੇ ਬੈਕ ਪੀਸ ਦੀ ਕਾਟ ਪਾਉਣੀ ਆ, ਉਹ ਕਿਸ ਤਰ੍ਹਾਂ ਪਾਉਣੀ ਆ ਦੇਖੋ। ਇਹ ਵਾਲਾ ਆ ਤਾਂ ਅੱਧਾ ਇੰਚ ਸੀ ਉੱਪਰ ਜਿਹੜਾ, ਇਹ ਤਾਂ ਕੱਟਿਆ ਹੀ ਜਾਊਗਾ, ਇਹਨੂੰ ਤਾਂ ਵਿੱਚ ਲੈਣ ਦੀ ਲੋੜ ਹੀ ਨਹੀਂ ਆਪਾਂ ਨੂੰ। ਤਾਂ ਹੁਣ ਇੱਥੋਂ ਲੈ ਕੇ ਇੱਥੇ ਤੱਕ ਹੈਗਾ 7 ਇੰਚ, 7 ਦਾ ਹਾਫ 3.5 ਤੇ ਨਿਸ਼ਾਨ ਲਗਾਵਾਂਗੇ, ਰਾਈਟ। 3.5 ਇਧਰੋਂ ਛਾਤੀ ਵਾਲਾ ਨਿਸ਼ਾਨ ਚੱਕ ਲਾਂਗੇ, 10.5 ਵਾਲਾ, 1 ਇੰਚ ਛਾਤੀ ਸੀਗੀ, ਇਹ ਚੱਕ ਲਿਆ, ਠੀਕ ਹੈ। ਤਾਂ ਹੁਣ ਆਪਾਂ ਨੇ ਇੱਥੋਂ ਲੈ ਕੇ ਇਹਦੀ ਗਲਾਈ ਦੇਣੀ ਹੈ ਇਦਾਂ, ਇਦਾਂ। ਇਹ ਛਾਤੀ ਨਾਲ ਹੀ ਮੈਚ ਹੋਣੀ ਚਾਹੀਦੀ ਹੈ। ਬੈਕ ਪੀਸ ਦੀ ਕਾਟ ਆ ਜਿਹੜੀ, ਉਹ ਛਾਤੀ ਨਾਲ ਮੈਚ ਹੋਊ ਔਰ ਜਿਹੜੀ ਫਰੰਟ ਪੀਸ ਦੀ ਆ, ਉਹ ਇੰਨੇ ਦਾ ਸੈਂਟਰ ਕਰਕੇ, ਠੀਕ ਹੈ, ਇਹਦੇ ਨਾਲ ਮੈਚ ਹੋਊ। ਇੰਨਾ ਜਿੰਨਾ ਇਹ ਆ ਗਿਆ, ਇੰਨਾ ਹੀ ਆਪਾਂ ਉੱਪਰ ਨੂੰ ਲਵਾਂਗੇ, ਠੀਕ ਹੈ। ਇਹ ਦੋਨੋਂ ਕਾਟਾਂ ਇਸ ਤਰ੍ਹਾਂ ਪੈਣਗੀਆਂ। ਅਗਰ ਤੁਸੀਂ ਇਦਾਂ ਕਾਟਾਂ ਪਾਉਣੇ ਆ ਤਾਂ ਤੁਹਾਨੂੰ ਕਦੇ ਵੀ ਜਿਹੜੀ ਇੱਥੇ ਮੋਢੇ, ਇੱਥੇ ਆ ਕੇ ਨਾ ਮੋਢਿਆਂ ਕੋਲ, ਪਰੋਈਆਂ ਕੋਲ ਮੀਨ ਜਿੱਥੇ ਝੋਲ ਜੀ ਪੈਣ ਲੱਗ ਜਾਂਦੀ, ਉਹ ਕਦੇ ਵੀ ਨਹੀਂ ਹੋਊ ਇਹ ਪ੍ਰੋਬਲਮ, ਠੀਕ ਹੈ। ਤੇ ਜਿਹੜੇ ਇੱਕ ਚੀਜ਼ ਹੋਰ ਧਿਆਨ ਰੱਖਣੀ ਹੈ, ਜਿਹੜੇ ਆਹ ਪੀਸ ਨੇ ਨਾ, ਦੋਵੋਂ ਐਵੇਂ ਵੱਖ-ਵੱਖ ਹੋਣੇ ਚਾਹੀਦੇ ਆ ਤੁਹਾਡੇ। ਕਿਤੇ ਇਹ ਤੁਸੀਂ ਇੱਕੋ ਹੀ ਮਤਲਬ ਉਹਦੇ ਵਿੱਚ ਕਰ ਲਓ ਫੋਲਡ, ਇਹ ਦੋਨੋਂ ਅਲੱਗ-ਅਲੱਗ ਰੱਖਣੇ ਹੈਗੇ, ਠੀਕ ਹੈ। ਤੇ ਇਹ ਮੋਢਿਆਂ ਦੀਆਂ ਕਾਟਾਂ ਹੋ ਗਈਆਂ। ਜਿਹਨੂੰ ਇਹ ਚੀਜ਼ ਆ ਗਈ, ਮੰਨ ਲਓ ਸਾਰੇ ਸੂਟ ਦੀ ਕਟਿੰਗ ਹੀ ਆ ਗਈ, ਜਿਹਨੂੰ ਇੰਨੀ ਚੀਜ਼ ਸਮਝ ਚ ਆ ਗਈ, ਕਿਉਂਕਿ ਅੱਗੇ ਤਾਂ ਰਹਿ ਹੀ ਕੁਛ ਨਹੀਂ ਜਾਂਦਾ। ਮੇਨ ਪੁਆਇੰਟ ਇਹ ਹੈ। ਇਸ ਤੋਂ ਬਾਅਦ ਹੁਣ ਆਪਾਂ ਲਵਾਂਗੇ ਇਹ ਛਾਤੀ ਦਾ ਨਿਸ਼ਾਨ ਹੋ ਕੇ ਆਪਣੇ ਮੋਢਿਆਂ ਵਾਲੀਆਂ ਕਾਟਾਂ ਪਾਤੀਆਂ। ਹੁਣ ਆਪਾਂ ਲਵਾਂਗੇ ਪਰੋਈ। ਅਗਰ ਕਸਟਮਰ ਨੇ ਪਰੋਈ ਪਵਾਉਣੀ ਆ ਤਾਂ ਆਪਾਂ ਪਰੋਈ ਦਾ ਨਿਸ਼ਾਨ ਲਗਾਵਾਂਗੇ, ਅਗਰ ਨਹੀਂ ਪਵਾਉਣੀ ਤਾਂ ਆਪਾਂ ਨਹੀਂ ਲਾਵਾਂਗੇ। ਹੁਣ ਮੇਰੇ ਕਸਟਮਰ ਨੇ ਪਰੋਈਆਂ ਨਹੀਂ ਪਵਾਉਣੀਆਂ ਹੈਗੀਆਂ, ਬਟ ਤੁਹਾਨੂੰ ਮੈਂ ਇੱਕ ਵਾਰ ਪਰੋਈਆਂ ਦਾ ਨਿਸ਼ਾਨ ਵੀ ਦੱਸ ਦਿੰਨੀ ਆ, ਕਿਉਂਕਿ ਮੇਰਾ ਤਾਂ ਜਾਂਦਾ ਹੀ ਕੁਛ ਨਹੀਂ, ਮੈਂ ਦੱਸਣਾ ਹੀ ਹੈ ਜਸਟ। ਜਿੱਦਾਂ ਇਹਨਾਂ ਦੀ 10.5, 21 ਇੰਚ ਛਾਤੀ ਸੀ, 21 ਇੰਚ ਤੇ ਆਪਾਂ ਮੇਨ ਅਪੈਕਸ ਪੁਆਇੰਟ ਦੇਖਣਾ ਹੁੰਦਾ ਕਸਟਮਰ ਦਾ, ਅਪੈਕਸ ਪੁਆਇੰਟ ਕਿੰਨਾ। ਮੰਨ ਲਓ 20, ਜਿਹਦੀ 20 ਛਾਤੀ ਆ, 19 20 ਛਾਤੀ ਆ, ਉਹਨਾਂ ਨੇ ਤਾਂ ਪਾਉਣੀ ਹੁੰਦੀ ਆ 11.5 ਤੇ ਪਰੋਈ ਪਾਵਾਂਗੇ, 11 ਤਿਆਰ ਰਹਿ ਜੂ, ਰਾਈਟ। ਜਿਨ੍ਹਾਂ ਦੀ ਹੁਣ 21 22 ਗਾਹਾਂ ਏਦੂ ਗਾਹਾਂ ਗੀ, ਤਾਂ ਉਹਨਾਂ ਨੇ 12 ਤੇ ਪਾ ਕੇ 11.5 ਤਿਆਰ ਰਹਿ ਜੂ, ਠੀਕ ਹੈ। ਤਾਂ ਫਿਰ ਏਦੂ ਗਾਹਾਂ ਵਾਲਿਆਂ ਦੀ 12.5 ਤੇ ਪਾ ਕੇ 12 ਤਿਆਰ ਰਹਿ ਜੂ। ਇਦਾਂ ਕਰਕੇ ਆਪਾਂ ਪਰੋਈਆਂ ਦੇ ਨਿਸ਼ਾਨ ਲਗਾਵਾਂਗੇ। ਇਹਨਾਂ ਦੇ ਹੈਗੇ 21, 21 ਤੇ ਆਪਾਂ ਲਗਾਵਾਂਗੇ 12 ਤੇ ਨਿਸ਼ਾਨ। ਜੇ ਇਹ 22 ਹੁੰਦੀ ਤਾਂ ਆਪਾਂ 12.5 ਤੇ ਲਗਾ ਲੈਂਦੇ, ਤਾਂ ਫਿਰ ਇੱਥੋਂ ਇਹ 12 ਤਿਆਰ ਰਹਿ ਜਾਂਦੀ। ਹੁਣ ਆਪਾਂ ਟੋਟਲ 12 ਤੇ ਲਗਾਈ ਆ ਤਾਂ ਇਹ 11.5 ਤਿਆਰ ਰਹਿ ਜੂ, ਕਿਉਂਕਿ ਅੱਧਾ ਇੰਚ ਉੱਪਰ ਮੋਢਿਆਂ ਦੀ ਸਿਲਾਈ 'ਚ ਜਾਊ। 12 ਤੇ ਨਿਸ਼ਾਨ ਲਗਾਇਆ, ਜਿਹੜਾ ਡਿਸਟੈਂਸ ਹੈਗਾ ਉਹ ਆਪਾਂ ਰੱਖਾਂਗੇ 3.5 ਦਾ, ਇਦਾਂ 3.5 ਦਾ। ਜਿਹੜੀ ਇਹਦੀ ਮਤਲਬ ਲੈਂਥ ਹੈਗੀ ਉਹ ਫਰੰਟ ਪੀਸ ਦੀ ਰੱਖਾਂਗੇ 6.5 ਦੀ, 7 ਵੀ ਰੱਖ ਸਕਦੇ ਹੋ ਤੁਸੀਂ, ਅਦਰਵਾਈਜ਼ 6.5, 7, ਇਹਨਾਂ ਦੋਨਾਂ ਚੋਂ ਕੋਈ ਵੀ ਰੱਖ ਸਕਦੇ ਆਪਾਂ। 6.5 ਤੇ ਫਰੰਟ ਪੀਸ ਦੀ ਲੰਬਾਈ ਹੈ ਜਿਹੜੀ ਇਹਦੀ 6.5 ਆ, ਔਰ ਜਿਹੜੀ ਇਹਨਾਂ ਦੇ ਵਿਚਕਾਰ ਡਿਸਟੈਂਸ ਆ ਉਹ 3.5 ਦਾ, ਇਦਾਂ, ਠੀਕ ਹੈ। ਤੇ ਜਿਹੜੀ ਇਹਦੀ ਇੱਥੋਂ ਲਈ ਆਪਾਂ ਨੇ ਇਹ 12 ਇੰਚ ਲਈ ਆ, 11.5 ਤਿਆਰ ਰਹਿ ਜੂ, ਰਾਈਟ। ਫਿਰ ਹੁਣ ਆਪਾਂ ਨੇ ਜਿਹੜੀਆਂ ਟੇਢੀਆਂ ਪਰੋਈਆਂ ਪਾਉਣੀਆਂ ਨੇ ਉਹ ਕਿਸ ਤਰ੍ਹਾਂ ਪਾਉਣੀਆਂ ਨੇ ਦੇਖੋ।
ਮੰਨ ਲਓ ਜਿਹੜਾ ਆਹ ਵਾਲਾ ਪੁਆਇੰਟ ਹੈ ਪਰੋਈ ਦੀ ਸਟਾਰਟਿੰਗ ਵਾਲਾ, ਇੱਥੇ ਇੰਚੀ ਟੇਪ ਰੱਖਾਂਗੇ ਇਦਾਂ। ਤੇ ਫਿਰ ਜਿਹੜਾ ਆਹ ਵਾਲਾ ਖੁੰਝਾ ਗਾ, ਮੀਨਜ਼ ਆਹ ਚੌਰਸ ਬਾਕਸ ਦਾ ਜਿਹੜਾ ਆਹ ਖੁੰਝਾ ਬਣ ਰਿਹਾ, ਇਧਰੋਂ ਇਹਦੇ ਇੱਥੋਂ ਦੀ ਇਹਨੂੰ ਇਸ ਤਰ੍ਹਾਂ ਰੱਖਾਂਗੇ, ਠੀਕ ਹੈ। ਖੁੰਝੇ ਵਿੱਚ ਦੀ ਕ੍ਰਾਸ ਹੁੰਦੀ ਇਹ ਪਰੋਈ ਪਊਗੀ। ਤਾਂ ਜਿਹੜਾ ਇਹਦਾ ਡਿਸਟੈਂਸ ਆ ਆਪਸ ਚ ਪਰੋਈਆਂ ਦਾ, ਉਹ 2 ਇੰਚ ਦਾ ਹੋਏਗਾ। ਇਹ ਨਾਪ ਅਕੋਰਡਿੰਗ ਹੁੰਦਾ, ਜਿੱਦਾਂ 18 ਤੋਂ ਘੱਟ ਵਾਲਿਆਂ ਦਾ 1.5 ਇੰਚ ਦਾ ਰਹੂਗਾ, ਜਿਨ੍ਹਾਂ ਦੀ 18 ਤੋਂ ਘੱਟ ਛਾਤੀ ਆ। ਜਿਨ੍ਹਾਂ ਦੀ 18 ਤੋਂ ਉੱਪਰ ਆ, ਉਹਨਾਂ ਦਾ 2, 1.75 ਦਾ ਵੀ ਹੋ ਜਾਊਗਾ ਔਰ 2.5 ਤੱਕ ਵੀ ਜਾਊਗਾ, ਇਹ 3 ਤੱਕ ਵੀ ਜਾ ਸਕਦਾ, ਵੈਸੇ 2.5 ਤੱਕ ਮੈਕਸੀਮਮ ਹੁੰਦਾ। ਔਰ ਇਸੇ ਤਰ੍ਹਾਂ ਹੀ ਹੁਣ ਇਧਰੋਂ ਇੱਥੇ ਰੱਖਾਂਗੇ, ਜਿਹੜੀ ਟੇਢੀ ਪਰੋਈ ਆ ਉਹ ਇੱਥੋਂ ਤੁਸੀਂ 6.5, 6.5 ਲੈਣਾ, ਮੀਨਜ਼ 6 ਇੰਚ ਰਹਿ ਜਾਊਗਾ, ਅੱਧਾ ਇੰਚ ਇੱਥੇ ਕੱਛ ਦੀ ਸਿਲਾਈ 'ਚ ਜਾਊਗਾ, ਠੀਕ ਹੈ। ਮੋਢੇ ਅਟੈਚ ਕਰਾਂਗੇ ਜਦੋਂ ਬਾਹਾਂ, 6.5 ਤੇ ਨਿਸ਼ਾਨ ਲਗਾ ਕੇ ਔਰ ਇਹਨੂੰ ਇਸ ਤਰ੍ਹਾਂ 6.5 ਤੇ ਮੈਚ ਕਰ ਦਾਂਗੇ। ਇੱਥੋਂ ਵੀ ਸੇਮ 2 ਇੰਚ ਦਾ ਡਿਸਟੈਂਸ ਰਹੂਗਾ ਇਦਾਂ, ਠੀਕ ਹੈ ਜੀ। ਇਹ ਹੋ ਗਈਆਂ ਤੁਹਾਡੀਆਂ ਪਲੇਟਾਂ ਦੇ ਨਿਸ਼ਾਨ, ਮੇਨ ਮੋਢਾ, ਫਿਰ ਪਲੇਟਾਂ। ਪਲੇਟਾਂ ਦੇ ਨਿਸ਼ਾਨ ਹੋਣ ਤੋਂ ਬਾਅਦ ਹੁਣ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਵੀ ਆਪਾਂ ਇੱਥੇ ਹੀ ਲਗਾਵਾਂਗੇ। ਦੇਖੋ ਹੁਣ ਕਮਰ ਜਾਂ ਤਾਂ ਜਿਹੜੀ ਆਹ ਵਾਲੀ ਟੇਢੀ ਪਰੋਈ ਹੁੰਦੀ ਹੈ, ਜਾਂ ਤਾਂ ਇਹਦੇ ਬਿਲਕੁਲ ਉੱਪਰ ਹੁੰਦੀ ਹੈ ਕਮਰ, ਜਾਂ ਫਿਰ ਇਹਦੇ ਤੋਂ 1 ਇੰਚ ਜਾਂ ਅੱਧਾ ਇੰਚ ਹੇਠਾਂ ਹੁੰਦੀ ਹੈ। ਹੋਰ ਇਸ ਤੋਂ ਅੱਗੇ ਨਹੀਂ ਕਮਰ ਜਾਊਗੀ, ਇਦੂੰ ਨੀਚੇ ਨਹੀਂ ਜਾਊ ਕਮਰ, ਤਾਂ ਫਿਰ ਉਹ ਤਾਂ ਤੁਹਾਡੇ ਪੇਟ ਤੇ ਚਲੀ ਜਾਊ। ਇਸ ਕਰਕੇ ਜਾਂ ਤਾਂ ਪਰੋਈ ਦੇ ਬਿਲਕੁਲ ਉੱਪਰ ਹੋਊਗੀ ਇੱਥੇ ਕਮਰ, ਜਾਂ ਫਿਰ ਇਹਦੇ ਤੋਂ ਪਰੋਈ ਤੋਂ ਅੱਧਾ ਇੰਚ ਜਾਂ 1 ਇੰਚ ਬਸ ਹੇਠਾਂ ਹੋਊਗੀ, ਬਸ ਇਸ ਤੋਂ ਅੱਗੇ ਨਹੀਂ ਹੋਏਗੀ। ਤਾਂ ਹੁਣ ਆਪਾਂ ਇਹਨਾਂ ਦੀ ਕਮਰ ਇੱਥੋਂ ਲਗਾਵਾਂਗੇ। ਕਮਰ ਦੇ ਵਿੱਚ ਅਗਰ ਤੁਸੀਂ ਪਰੋਈਆਂ ਪਾ ਰਹੇ ਹੋ ਤਾਂ 1 ਇੰਚ ਐਡ ਕਰਨਾ। ਜਿੱਦਾਂ ਹੁਣ ਇਹਨਾਂ ਦੀ ਕਮਰ ਹੈਗੀ ਆ ਤਿਆਰ 19.5, ਤਾਂ 20.5 ਲਵਾਂਗੇ। ਬਟ ਹੁਣ ਇਹਨਾਂ ਨੇ ਪਰੋਈਆਂ ਪਵਾਉਣੀਆਂ ਨਹੀਂ ਹੈਗੀਆਂ, ਮੈਂ ਤਾਂ ਜਸਟ ਤੁਹਾਨੂੰ ਫਾਰਮੂਲਾ ਹੀ ਦੱਸਿਆ, ਤਾਂ 20.5, 19 ਹੀ ਲਵਾਂਗੀ ਮੈਂ ਇਹ। 19.5 ਦਾ ਹਾਫ, 9 9 18, 9.5, 19 ਦਾ 9.5, 9.75, 19.5 ਹੋ ਗਿਆ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਹੁਣ ਇਹਦੀ ਸਾਈਡ ਸਿਲਾਈ ਮਿਣਾਂਗੇ ਆਪਾਂ। ਸਾਈਡ ਸਿਲਾਈ ਕਿੰਨੀ ਆ? ਪਹਿਲਾਂ ਛਾਤੀ ਤੋਂ ਕਮਰ ਤੱਕ, ਕਮਰ ਤੋਂ ਸਾਈਡ ਸੀਨ ਇਹਨਾਂ ਦੀ ਹੈਗੀ ਸੀ 20 ਇੰਚ, ਤਾਂ ਇਦਾਂ ਕਰਦੇ ਹੋਏ ਆਪਾਂ 20 ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਹੁਣ ਆਪਾਂ ਨੇ ਜਿਹੜੀ ਹਿੱਪ ਲੈਣੀ ਆ, ਹਿੱਪ ਆਪਾਂ ਜਿਹੜੀ ਆਮ ਨਾਰਮਲ ਆਪਣਾ ਨਾਪ ਦੀ ਹੁੰਦੀ ਹੈ ਤਰੀਜ, ਉਹ ਹੁੰਦੀ ਹੈ 14.5। ਨਾਰਮਲ ਸਾਈਜ਼ ਦੀ ਜਿਹੜੀ ਤਰੀਜ ਸਾਈਡ ਸਿਲਾਈ ਹੁੰਦੀ ਹੈ, ਉਹ ਹੁੰਦੀ ਹੈ 14.5। 14 ਇੰਚ ਤਿਆਰ ਰਹਿ ਜਾਂਦੀ ਹੁੰਦੀ ਹੈ, ਮੇਰੇ ਕਹਿਣ ਦਾ ਭਾਵ ਅੱਧਾ ਇੰਚ ਸਿਲਾਈ 'ਚ ਚਲਾ ਜਾਂਦਾ ਹੁੰਦਾ। 14.5 ਤੱਕ ਤਾਂ ਆਪਾਂ ਫਿਟਿੰਗ ਉਨੀ ਹੀ ਲਗਾਵਾਂਗੇ ਜਿੰਨੀ ਇਹਨਾਂ ਦੀ ਆਮ ਨਾਰਮਲ ਸ਼ਰਟ ਦੀ ਹੈਗੀ ਆ। ਇਹਨਾਂ ਦੀ ਹੈਗੀ ਆ ਹਿੱਪ 23.5, 23.5 ਦਾ ਇੱਥੋਂ ਹੁਣ ਆਪਾਂ ਹਾਫ ਕੱਢਾਂਗੇ, 11 11 22, 11.5 23, 11.75, 23.5, ਲਓ ਜੀ, 23.5 ਰੱਖ ਲਈ। ਇਸ ਤੋਂ ਬਾਅਦ ਹੁਣ ਜਿਹੜਾ ਇੰਨਾ ਪੁਆਇੰਟ ਬਚ ਗਿਆ, ਇਹਨੂੰ ਆਪਾਂ ਨੇ ਤਿਰਸਾ ਇਦਾਂ ਜਾਣਾ। ਉਹ ਕਿਵੇਂ ਜਾਣਾ? ਹੁਣ ਤੁਸੀਂ ਇੱਥੋਂ ਨਾਪ ਲਓਗੇ। ਇਹਦਾ ਚਾਰ ਜਗ੍ਹਾ ਤੋਂ ਨਾਪ ਲਿਆ ਜਾਊ। ਨਾਰਮਲ ਕੁੜਤੀ ਦਾ ਤਿੰਨ ਜਗ੍ਹਾ ਤੋਂ ਲਿਆ ਜਾਂਦਾ, ਛਾਤੀ, ਕਮਰ ਔਰ ਹਿੱਪ। ਇਹਦਾ ਲਿਆ ਜਾਊ ਚਾਰ ਜਗ੍ਹਾ ਤੋਂ, ਛਾਤੀ, ਕਮਰ, ਹਿੱਪ, ਸੇਮ ਉਹੀ ਨਾਪ। ਫਿਰ ਇਸ ਤੋਂ ਬਾਅਦ ਹਿੱਪ ਵੀ ਆਪਾਂ ਲੂਜ਼ ਕੀਤੀ ਹੈ, ਸੇਮ ਨਾਪ ਨਹੀਂ ਰਿਹਾ। ਹਿੱਪ ਇੱਥੇ ਤੱਕ ਸੇਮ ਹੈ, ਇਸ ਤੋਂ ਅੱਗੇ ਆਪਾਂ ਥੋੜੀ ਲੂਜ਼ ਕੀਤੀ ਹੈ, 1 ਇੰਚ ਵਾਂਗੂ ਆਪਾਂ ਨੇ ਲੂਜ਼ ਰੱਖੀ ਆ ਹਿੱਪ। ਜਿੱਦਾਂ ਹਿੱਪ ਕਸਟਮਰ ਦੀ ਉਦਾਂ 22.5 ਸੀ, ਬਟ ਆਪਾਂ 23.5 ਰੱਖੀ ਹੈਗੀ, ਠੀਕ ਹੈ। ਫਿਰ ਇਸ ਤੋਂ ਬਾਅਦ ਜਿਹੜੀ ਇੰਨਾ ਥਾਂ ਬਚ ਗਿਆ, ਹੁਣ ਚੌਥਾ ਪੁਆਇੰਟ, ਇੱਥੇ ਆਪਾਂ ਨੇ ਲੈਣੀ ਆ ਹੁਣ ਜਿੰਨਾ ਵੀ ਆਪਣਾ ਹਿੱਪ ਤੋਂ ਅੱਗੇ ਮਤਲਬ ਹੈਗਾ ਸੀਗਾ। ਆਪਾਂ ਇੱਥੇ ਤੱਕ ਤਾਂ ਹਿੱਪ ਤੱਕ ਤਾਂ ਲੈ ਲਿਆ, ਤਾਂ ਘੇਰਾ ਕਿੰਨਾ ਆਪਣਾ? 25। 25 ਦੇ ਅਕੋਰਡਿੰਗ ਹੀ ਆਪਾਂ ਇੱਥੋਂ ਲਵਾਂਗੇ। 25 ਦਾ ਅੱਧ ਹੋ ਗਿਆ 12.5, 12.5 ਤੇ ਆਪਾਂ ਨਿਸ਼ਾਨ ਲਾਵਾਂਗੇ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਇੱਥੋਂ ਮਿਲਾਵਾਂਗੇ ਛਾਤੀ ਨਾਲ, ਛਾਤੀ ਨੂੰ ਮਿਲਾਵਾਂਗੇ ਕਮਰ ਨਾਲ, ਕਮਰ ਨੂੰ ਮਿਲਾਵਾਂਗੇ ਹਿੱਪ ਨਾਲ, ਹਿੱਪ ਨੂੰ ਮਿਲਾਵਾਂਗੇ ਅੱਗੇ ਇਹਦੇ ਨਾਲ, ਆਪਣਾ ਜਿਹੜਾ ਲਾਸਟ ਪੁਆਇੰਟ ਬਚਿਆ ਗਾ ਆਪਣਾ, ਕਿਉਂਕਿ ਇਹ ਛੋਟੇ ਚਾਕਾਂ ਵਾਲੀ ਆ। ਦੇਖੋ, ਇਦਾਂ ਇਹਦੇ ਤਿੰਨ ਪੁਆਇੰਟ ਆਉਣਗੇ, ਠੀਕ ਹੈ। ਇਸ ਤੋਂ ਬਾਅਦ ਜਿਹੜੇ ਇਹਦੇ ਚਾਕ ਨੇ ਉਹ ਨੀਚੇ ਬਚ ਗਏ ਹੈਗੇ। ਦੇਖੋ, 13 ਕੁ ਇੰਚ ਦੇ, 13, 13.5 ਦੇ ਚਾਕ ਨੇ, ਬਾਕੀ ਆਹ ਕੱਪੜਾ ਜਿਹੜਾ ਫੋਲਡਿੰਗ ਦੇ ਵਿੱਚ ਆ ਜਾਏਗਾ, ਠੀਕ ਹੈ। ਹੁਣ ਆਪਾਂ ਇਹਦੀ ਕਟਾਈ ਕਰਨੀ ਸਟਾਰਟ ਕਰਦੇ ਹਾਂ। ਤੁਸੀਂ ਪਰੋਈਆਂ ਪਿੱਛੇ ਕੱਢ ਦੇਣੀਆਂ ਨੇ ਅਗਰ ਤੁਸੀਂ ਪਾਉਣੀਆਂ ਨੇ। ਇਹਨਾਂ ਨੇ ਛੋਟੇ ਚਾਕਾਂ ਵਾਲੀ ਸ਼ਰਟ ਹੈ, ਇਹਨਾਂ ਨੇ ਪਰੋਈਆਂ ਨਹੀਂ ਪਵਾਉਣੀਆਂ। ਆਪਾਂ ਇਦਾਂ ਹੀ ਕਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਹੁਣ ਆਪਾਂ ਇਧਰੋਂ ਸਟਾਰਟ ਕਰਾਂਗੇ ਕਟਿੰਗ ਕਰਨੀ, ਮੋਢਿਆਂ ਵੱਲੋਂ, ਇਧਰੋਂ ਛਾਤੀ ਵੱਲੋਂ। ਪਹਿਲਾਂ ਚਾਰੇ ਪੀਸਾਂ ਦੀ ਬੈਕ ਵਾਲਿਆਂ ਦੀ ਕਟਿੰਗ ਕਰਾਂਗੇ ਇਦਾਂ, ਚਾਰੇ ਪੀਸਾਂ 'ਚ ਕਟਿੰਗ ਹੋਊਗੀ ਇਹ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਚਾਰੇ ਪੀਸਾਂ ਦੀ ਵੀ ਆਹ ਵਾਲੀ ਜਿਹੜੀ ਡਾਊਨ ਕਾਟ ਪਵਾਈ ਸੀ ਅੱਧੇ ਇੰਚ ਦੀ, ਇਹ ਹੋਏਗੀ, ਠੀਕ ਹੈ। ਫਿਰ ਇਸ ਤੋਂ ਬਾਅਦ ਉੱਪਰਲਾ ਪੀਸ ਚੱਕ ਕੇ ਇਦਾਂ ਉੱਪਰ ਆ ਦੋ ਪੀਸ ਹੋ ਜਾਣਗੇ, ਮੀਨਜ਼ ਆਹ ਵਾਲੇ ਡਬਲ ਨੇ ਨਾ, ਤਾਂ ਕਰਕੇ ਦੋ ਹੇਠਾਂ ਰਹਿ ਜਾਣਗੇ। ਮੀਨਜ਼ ਉੱਪਰਲਾ ਪੀਸ ਚੱਕ ਕੇ ਇਹਦੇ ਵਿੱਚ ਕੱਲੇ ਆਹ ਵਾਲੇ ਪੀਸ ਦੀ ਕੱਟ ਪਊਗੀ ਉੱਪਰਲੇ ਦੀ। ਲਓ ਜੀ, ਠੀਕ ਹੈ, ਇਹ ਵਾਲੀ ਕਾਟ ਹੋ ਗਈ ਹੈ, ਮੋਢਿਆਂ ਦੀ ਕਟਿੰਗ ਹੋ ਗਈ। ਹੁਣ ਜਿਹੜਾ ਇੱਥੋਂ ਵਾਧੂ ਮਾਰਜਨ ਆ, ਇਹ ਵੀ ਆਪਾਂ ਕੱਟ ਦੇਵਾਂਗੇ। ਇਹ ਬਸ ਆਪਾਂ ਨੂੰ ਇੰਨਾ ਕੁ ਵਾਧੂ ਹੈਗਾ, ਦੇਖੋ ਇਦਾਂ ਕਰਕੇ। ਲਓ ਜੀ, ਇੱਥੇ ਤੱਕ, ਹਿੱਪ ਤੱਕ, ਗਾਹਾਂ ਨਹੀਂ ਜਾਣਾ, ਹਿੱਪ ਤੱਕ ਆਪਾਂ ਇਹ ਵੀ ਕੱਟ ਦੇਵਾਂਗੇ ਵਾਧੂ।
ਲਓ ਜੀ, ਆਪਣੀ ਜਿਹੜੀ ਸ਼ਰਟ ਦੀ ਕਟਿੰਗ ਆ ਉਹ ਹੋ ਚੁੱਕੀ ਆ, ਤੁਸੀਂ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਮੋਢਿਆਂ ਦੀ ਕਾਟ ਪੈ ਗਈ ਔਰ ਨਿਸ਼ਾਨ ਇਹ ਲੱਗ ਗਏ। ਹੁਣ ਆਪਾਂ ਨੇ ਇਹਨਾਂ ਨੂੰ ਦੂਜੀ ਸਾਈਡ ਨਿਸ਼ਾਨ ਕੱਢਣੇ ਆ, ਸਿਰਫ ਆਹੀ ਕੱਢਣੇ ਆਪਾਂ ਤਾਂ ਤਿੰਨ ਚਾਰ ਨਿਸ਼ਾਨ, ਇਹਨਾਂ ਦੀ ਆਪਾਂ ਨੂੰ ਲੋੜ ਨਹੀਂ ਕਿਉਂਕਿ ਆਪਾਂ ਪਰੋਈਆਂ ਨਹੀਂ ਪਾ ਰਹੇ। ਅਗਰ ਤੁਸੀਂ ਪਾ ਰਹੇ ਹੋ ਤਾਂ ਤੁਸੀਂ ਸੂਈ ਦੇ ਵਿੱਚ ਥ੍ਰੈਡ ਪਾਓ ਔਰ ਸੂਈ ਨੂੰ ਇਦਾਂ ਜਦੋਂ ਉੱਧਰ ਕੱਢੋਗੇ ਤਾਂ ਆਪਦੇ ਆਪ ਇੱਥੇ ਨਿਸ਼ਾਨ ਨਿਕਲ ਆਉਣਗੇ ਤੁਹਾਡੇ, ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਇਹਨਾਂ ਦੇ ਟੱਕ ਲਗਾ ਲੈਣੇ ਆ ਜਿੱਥੇ ਜਿੱਥੇ ਮੈਂਨੇ ਆਪਣਾ ਰੱਖਿਆ ਗਾ, ਜਿੱਦਾਂ ਇੱਥੇ ਛਾਤੀ ਇਹ ਨਿਸ਼ਾਨ ਲੱਗ ਗਿਆ। ਹੁਣ ਆਪਾਂ ਬੈਕ ਨੈਕ ਦੀ ਕਟਿੰਗ ਕਰਾਂਗੇ। ਬੈਕ ਨੈਕ, ਬੈਕ ਪਰੋਈਆਂ ਵੀ ਤੁਸੀਂ ਇੱਥੋਂ ਹੀ ਪਾ ਸਕਦੇ ਹੋਗੇ, ਉਹਦੇ ਨਾਲ ਵੀ ਕੱਢ ਸਕਦੇ ਹੋ, ਇਹਦੇ ਨਾਲ ਵੀ। ਜਿਹੜੀ ਬੈਕ ਵਾਲੀ ਪਰੋਈ ਹੁੰਦੀ ਆ ਉਹ ਜਿੱਦਾਂ ਫਰੰਟ ਵਾਲੀ 6.5 ਜਾਂ 7 ਦੀ ਰੱਖੀ ਸੀ, ਤਾਂ ਬੈਕ ਵਾਲੀ ਆਪਾਂ 7.5, 8 ਤੱਕ ਲਿਜਾ ਸਕਦੇ ਹੁੰਦੇ ਤਾਂ ਕਿਉਂਕਿ ਉਹਦੀ ਫਿਟਿੰਗ ਚਾਹੀਦੀ ਹੁੰਦੀ ਹੈ ਥੋੜੀ ਆਪਾਂ ਨੂੰ ਬੈਕ ਤੋਂ ਸ਼ਰਟ ਦੀ, ਨਹੀਂ ਤਾਂ ਫਿਰ ਉਹ ਥੋੜਾ ਫੁੱਲਿਆ ਫੁੱਲਿਆ ਜਿਹਾ ਰਹਿੰਦਾ ਬੈਕ ਤੋਂ, ਕਿਉਂਕਿ ਆਪਣੀ ਜਿਹੜੀ ਬੈਕ ਢੂਹੀ ਹੁੰਦੀ ਹੈ ਮੀਨਜ਼ ਅੰਦਰ ਨੂੰ ਹੁੰਦੀ ਹੈ, ਤਾਂ ਕਾਰਨ। ਹੁਣ ਆਪਾਂ ਨੈਕ ਦੀ ਕਟਿੰਗ ਕਰਦੇ ਹਾਂ। ਨੈਕ ਦੇਖੋ, ਨਾਰਮਲ ਸਾਈਜ਼ ਲਈ ਆਪਾਂ 2.5 ਇੰਚ ਨੈਕ ਲੈਣੇ ਹੁੰਦੇ ਹੈਗੇ। 2.5 ਇੰਚ ਚੌੜਾਈ ਜਿਹੜੀ ਇਹਦੀ ਬੰਦ ਸਾਈਡ ਤੋਂ ਇੱਧਰ ਨੂੰ ਲੈਣੀ ਹੈ ਤੀਰੇ ਵੱਲ ਨੂੰ 2.5 ਇੰਚ, ਔਰ ਲੰਮਾ ਡੀਪ ਜਿੰਨਾ ਤੁਸੀਂ ਰੱਖਣਾ ਚਾਹੁੰਦੇ ਹੋ 7 ਜਾਂ 7.5, ਨਾਰਮਲ ਸਾਈਜ਼ 7 ਇੰਚ ਲਾਈਕ, ਠੀਕ ਹੈ। ਤਾਂ ਇਦਾਂ ਕਰਕੇ ਸੇਮ ਉਸੇ ਤਰ੍ਹਾਂ ਹੀ ਇਹਦੀ ਵੀ ਇੱਥੋਂ ਗਲਾਈ ਪੈ ਜੂ, ਮੀਨਸ ਆਹ ਚੀਜ਼ ਦਾ ਸੈਂਟਰ ਕਰ ਲਾਂਗੇ 2.5 ਦਾ ਸੈਂਟਰ, ਇਦਾਂ 2.5 ਦਾ ਸੈਂਟਰ, ਸੈਂਟਰ ਲੈ ਕੇ ਜਿੰਨਾ ਇੱਥੇ ਆ ਗਿਆ ਉਨਾ ਹੀ ਇੱਧਰ ਉੱਪਰ ਨੂੰ ਲਵਾਂਗੇ। 1.25 ਆ ਗਿਆ, 1.25 ਲੈ ਕੇ ਇਹਦੀ ਇੱਥੋਂ ਐਵੇਂ ਗਲਾਈ ਪਾ ਦੇਵਾਂਗੇ। ਇਹ ਬੈਕ ਪੀਸ ਦੀ ਕਟਿੰਗ ਹੋ ਜੂਗੀ ਨੈਕ ਦੀ, ਠੀਕ ਹੈ। ਬਟ ਆਪਾਂ ਨੇ ਇਹਨਾਂ ਦਾ ਬੈਕ ਨੈਕ ਆ ਉਹ ਵੀ ਹੋਰ ਢੰਗ ਦਾ ਕੱਟਣਾ, ਮੀਨਜ਼ ਫਰੰਟ ਦੇ ਉੱਪਰ ਉਹ ਬਿਲਕੁਲ ਬੋਟ ਨੈਕ ਪਵਾ ਰਹੇ ਨੇ, ਉਹਦੇ ਅਕੋਰਡਿੰਗ ਹੀ ਮੈਂ ਬੈਕ ਨੈਕ ਦੀ ਕਟਿੰਗ ਕਰੂੰਗੀ। ਜਿੱਦਾਂ ਮੈਂ ਬੋਟ ਨੈਕ ਦੇਖਦੀ ਆ ਹੁਣ ਵੀ ਕਿੰਨੇ ਕੁ ਇੰਚ ਦਾ ਰੱਖਣਾ ਰੈਡੀ, ਜਿੱਦਾਂ ਉਹਨਾਂ ਦਾ ਹੈਗਾ 7 ਇੰਚ ਦਾ, ਮੀਨਜ਼ ਕਿ 3.5 ਇੰਚ ਆ, ਤਾਂ ਮੈਂ ਇਹ 3 ਇੰਚ ਤੇ ਕਟਾਈ ਕਰੂੰਗੀ, 2.5 ਦੀ ਬਜਾਏ 3 ਇੰਚ ਤੇ ਕਰੂੰ, ਕਿਉਂਕਿ ਅੱਧਾ ਇੰਚ ਸਲਾਈਆਂ 'ਚ ਜਾ ਕੇ 3.5 ਇਹ ਆਪਦੇ ਆਪ ਬਣ ਜੂ ਮੇਰਾ ਥੋੜਾ ਥੋੜਾ ਸਲਾਈਆਂ 'ਚ ਜਾ ਕੇ। ਤਾਂ ਮੈਂ ਇੱਥੋਂ 3 ਇੰਚ ਦਾ ਜਿਹੜਾ ਹੈਗਾ ਆਪਾਂ ਇਹ ਬਾਕਸ ਰੈਡੀ ਕਰਨਾ। ਆਮ ਸੂਟਾਂ 'ਚ ਉਹ 2.5 ਦਾ ਹੋਊ, ਬਟ ਇਹ ਸੂਟ ਦੇ ਵਿੱਚ ਇਹਨਾਂ ਨੇ ਬੋਟ ਨੈਕ ਵਾਂਗੂ ਪਵਾਇਆਗਾ, ਸ਼ਾਰਟ ਨੈਕ, ਬਿਲਕੁਲ ਛੋਟਾ 5 ਇੰਚ ਦਾ ਨੈਕ ਪਵਾਇਆ ਇਹਨਾਂ ਨੇ ਫਰੰਟ ਵਾਲਾ, ਤਾਂ ਕਾਰਨ ਆਪਾਂ ਨੇ ਇੱਥੋਂ 3 ਇੰਚ ਲਿਆ, ਕਿਉਂਕਿ ਫਿਰ ਆਪਾਂ ਨੂੰ ਆਹ ਚੌੜਾਈ ਤਾਂ ਵਧਾਉਣੀ ਪੈਣੀ ਆ ਨਾ, ਫੇਰ ਹੀ ਸਿਰ ਦੇ ਵਿੱਚ ਜਾਏਗਾ, ਅਦਰਵਾਈਜ਼ ਫਿਰ ਜੇ ਫਰੰਟ ਨੈਕ ਵੀ ਛੋਟਾ ਕਰਤਾ ਤੇ ਇੱਥੋਂ ਵੀ ਭੀੜਾ ਕਰਤਾ, ਮੀਨਜ਼ ਆਪਾਂ ਨੇ ਫਿਰ ਸਿਰ ਨਹੀਂ ਪੈਣਾ ਆਪਣਾ, ਠੀਕ ਹੈ। ਤਾਂ ਫਿਰ ਇੱਥੋਂ ਇਹ ਟੋਟਲ 4.5, 4.5 ਇੰਚ ਆਪਾਂ ਇਹਦੀ ਲੈਂਥ ਰੱਖਾਂਗੇ।
ਠੀਕ ਹੈ ਜੀ। ਫਿਰ ਸੇਮ ਉਹੀ ਪ੍ਰੋਸੈਸ, ਮੀਨਜ਼ 3 ਦਾ ਅੱਧ 1.5, 1.5 ਤੇ ਨਿਸ਼ਾਨ ਲਗਾਵਾਂਗੇ, ਇਸੇ ਤਰ੍ਹਾਂ ਹੀ ਇੱਧਰ 1.5 ਤੇ। ਠੀਕ ਹੈ, ਤਾਂ ਇਹਦੀ ਆਪਾਂ ਇਦਾਂ ਗੋਲਾਈ ਦੇ ਦਾਂਗੇ। ਠੀਕ ਹੈ, ਤਾਂ ਇਹਦੀ ਹੁਣ ਆਪਾਂ ਕਟਿੰਗ ਕਰ ਦੇਵਾਂਗੇ। ਜਿੱਥੇ ਤੁਹਾਨੂੰ ਨਹੀਂ ਸਮਝ ਲੱਗੂ, ਪਲੀਜ਼ ਕਮੈਂਟ ਕਰਕੇ ਦੱਸਣਾ। ਅਗਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਔਰ ਲਾਈਕ ਕਮੈਂਟ ਜ਼ਰੂਰ ਕਰਨੀ ਤੇ ਜਿਹੜਾ ਮੇਰਾ ਚੈਨਲ ਆ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਤੁਹਾਨੂੰ ਹਰ ਆਉਣ ਵਾਲੀਆਂ ਵੀਡੀਓ ਦਿਖਦੀਆਂ ਰਹਿਣ, ਆਉਂਦੀਆਂ ਰਹਿਣ, ਤੁਹਾਨੂੰ ਅਪਡੇਟ ਮਿਲਦੀ ਰਹੇ। ਠੀਕ ਹੈ ਜੀ, ਔਰ ਅੱਜ ਦੀ ਵੀਡੀਓ ਲਈ ਇੰਨਾ ਹੀ ਬਹੁਤ ਹੈ। ਔਰ ਆਪਾਂ ਹੋਰ ਕੱਲ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਧੰਨਵਾਦ ਜੀ।